ਕਹਿੰਦੇ 500 ਮੇਰੇ ਲਈ, 1000 ਰੁਪਏ ਕਲਵੇ ਗੁੱਜਰ ਦੇ ਲਈ। ਵੱਡਾ ਧੰਨਵਾਦ ਹੈ ਗੋਗੀ ਭਰਾ ਵੱਲੋਂ 200, ਟੋਟਲ 1200 ਕਲਵੇ ਗੁੱਜਰ ਦਾ। ਚਲਦੀ ਕੁਸ਼ਤੀ, ਕਹਿੰਦਾ ਜਿਸਮ ਤੋਂ ਪਾਣਾ ਪੈਂਦਾ ਵਿੱਚ ਅੱਗ ਦੇ, ਤਾਂ ਜਾ ਕੇ ਹੁੰਦੇ ਨੇ ਚਰਚੇ।
ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਕੱਲ ਕਾਲੀਬਾੜੀ ਨੀਅਰ Nalagarh ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਕੁਸ਼ਤੀ ਹੋਈ, ਬਹੁਤ ਸ਼ਾਨਦਾਰ ਕੁਸ਼ਤੀ। ਇਹ ਕੁਸ਼ਤੀ ਸੀ kalua gujjar ਔਰ irfan iran ਦੇ ਵਿੱਚ। kalua gujjar ਔਰ irfan iran ਵਾਲਾ ਜੋ ਹੈ, ਇਹ ਇੱਕ ਬਹੁਤ ਵਧੀਆ ਮੱਲ ਨੇ, ਦੋਨੋਂ ਤਕੜੇ ਮੱਲ ਨੇ। ਹਿੰਦੁਸਤਾਨ ਦੇ ਵਿੱਚ ਇਹਨਾਂ ਦਾ ਵਧੀਆ ਬੋਲਬਾਲਾ ਹੈ, ਦੰਗਲਾਂ ਦੇ ਵਿੱਚ ਇਹ ਜਾਂਦੇ ਨੇ ਔਰ ਬਹੁਤ ਕੁਸ਼ਤੀਆਂ ਮਾਰੀਆਂ ਨੇ। kalua gujjar ਨੇ ਵੀ ਬਹੁਤ ਕੁਸ਼ਤੀਆਂ ਮਾਰੀਆਂ ਨੇ ਔਰ ਇਰਫਾਨ ਦਾ ਨਾਮ ਵੀ ਨਵੇਂ ਯੰਗਸਟਰ ਦੇ ਵਿੱਚ ਚੋਟੀ ਤੇ ਚੱਲ ਰਿਹਾ। ਸੋ ਬਹੁਤ ਵਧੀਆ ਕੁਸ਼ਤੀ ਲੜਦਾ ਉਹ, ਬਹੁਤ ਵਧੀਆ ਸੁਭਾਅ, ਨੇਕ ਬੰਦੇ ਨੇ ਦੋਨੋਂ। ਕੁਸ਼ਤੀ ਆਰੰਭ ਹੁੰਦੀ ਹੈ, kalua gujjar ਔਰ irfan iran ਹੱਥ ਜੋੜੀ ਹੋਣ ਤੋਂ ਬਾਅਦ ਵਧੀਆ ਕੁਸ਼ਤੀ ਦਾ ਪ੍ਰਦਰਸ਼ਨ ਕਰਦੇ ਨੇ ਔਰ ਦਰਸ਼ਕਾਂ ਨੂੰ ਮਜ਼ਾ ਆਉਂਦਾ ਹੈ। ਸੋ ਜਿਵੇਂ ਉਮੀਦ ਸੀ ਕਿ ਕੁਸ਼ਤੀ ਵਧੀਆ ਹੋਊਗੀ, ਉਸੇ ਹਿਸਾਬ ਨਾਲ ਕੁਸ਼ਤੀ ਵਧੀਆ ਹੋਈ। ਔਰ ਪਹਿਲੇ 2-3 ਮਿੰਟ ਤੋਂ ਬਾਅਦ kalua gujjar ਜਿਹੜਾ ਹੈ ਉਹਨੂੰ ਮੌਕਾ ਮਿਲ ਜਾਂਦਾ ਇੱਕ ਦਾਅ ਮਾਰ ਕੇ ਉਹ irfan iran ਦੇ ਪਿੱਛੇ ਆ ਜਾਂਦਾ ਹੈ। ਔਰ ਉਸ ਤੋਂ ਬਾਅਦ ਕੁਸ਼ਤੀ 5-10 ਮਿੰਟ ਚੱਲ 5-7 ਮਿੰਟ ਚੱਲਦੀ ਹੈ ਔਰ ਜਿਹੜਾ kalua gujjar ਹੈ ਇਹ ਇਰਫਾਨ ਨੂੰ ਮੌਕਾ ਹੀ ਨਹੀਂ ਦਿੰਦਾ ਉੱਪਰ ਆਉਣ ਦਾ। ਸੋ ਇਰਫਾਨ ਬਹੁਤ ਵਧੀਆ ਚੁਸਤ ਦਰੁਸਤ ਔਰ ਫੁਰਤੀਲਾ ਪਹਿਲਵਾਨ ਹੈ ਔਰ kalua gujjar ਦਾ ਵੀ ਕੋਈ ਤੋੜ ਨਹੀਂ ਹੈਗਾ, ਬਹੁਤ ਵਧੀਆ 6 ਫੁੱਟ ਕੱਦ ਔਰ ਇਹ ਏਸ਼ੀਆ ਦਾ ਗੋਲਡ ਮੈਡਲਿਸਟ ਹੈ ਆਪਣੇ ਵੇਟ ਵਿੱਚ, ਉਹ ਕੋਈ ਛੋਟੀ ਮੋਟੀ ਗੱਲ ਨਹੀਂ। ਔਰ ਜਿਹੜਾ ਇਰਫਾਨ ਹੈ, ਇਹ ਵੀ irfan iran ਵੀ ਕੋਈ ਛੋਟਾ ਮੱਲ ਨਹੀਂ ਹੈਗਾ। ਬਹੁਤ ਹੀ ਸ਼ਾਨਦਾਰ ਕੁਸ਼ਤੀ ਸੀ, ਜੋੜੀ ਬਹੁਤ ਵਧੀਆ, ਇੱਕ ਨੰਬਰ ਕਾਂਟਾ ਕੁਸ਼ਤੀ ਨੂੰ ਕਹਿ ਸਕਦੇ ਹਾਂ, ਸਹੀ ਕੁਸ਼ਤੀ ਸੀ। ਕਾਂਟਾ ਮੱਲ ਸੀਗੇ ਇੱਕੋ ਜਿਹੇ, ਜਿਨ੍ਹਾਂ ਤੋਂ ਵਧੀਆ ਕੁਸ਼ਤੀ ਹੋਣ ਦੀ ਉਮੀਦ ਸੀ। ਔਰ ਕੁਸ਼ਤੀ ਆਰੰਭ ਹੋਣ ਤੋਂ ਬਾਅਦ ਜਦੋਂ ਆ ਜਾਂਦਾ ਇਰਫਾਨ ਨੀਚੇ ਔਰ kalua gujjar ਬਹੁਤ ਵਧੀਆ ਉਸ ਸਮੇਂ ਆਪਣਾ ਪ੍ਰਦਰਸ਼ਨ ਕਰਦਾ ਔਰ ਇਰਫਾਨ ਨੂੰ ਨੀਚੇ ਹੀ ਰੱਖਦਾ। ਇਰਫਾਨ ਬੜੀ ਕੋਸ਼ਿਸ਼ ਕਰਦਾ, ਬਹੁਤ ਛਟਪਟਾਉਂਦਾ ਉੱਪਰ ਆਉਣ ਲਈ, ਪਰ kalua gujjar ਨਹੀਂ ਆਉਣ ਦਿੰਦਾ। ਪਰ ਇਹ ਕੁਸ਼ਤੀ ਤੋਂ ਜਿਵੇਂ ਉਮੀਦਾਂ ਸੀ ਦਰਸ਼ਕਾਂ ਨੂੰ ਕਿ ਬਹੁਤ ਵਧੀਆ ਹੋ ਗਈ, ਪਤਾ ਨਹੀਂ ਕੀ ਹੋ ਜਾਏ, ਕਿਉਂਕਿ ਇਰਫਾਨ ਵੀ ਇੱਕ ਸਕਿੰਟ ਦੇ ਵਿੱਚ ਕੁਸ਼ਤੀ ਮਾਰ ਜਾਂਦਾ ਔਰ kalua gujjar ਵੀ ਤੇਜ਼ ਤਰਾਰ ਕੁਸ਼ਤੀ ਲੜਦਾ, ਬਹੁਤ ਵਧੀਆ ਜੋਸ਼ੀਲੇ ਮੁੰਡੇ ਨੇ ਦੋਨੋਂ। ਸੋ ਦਰਸ਼ਕਾਂ ਨੂੰ ਬਿਲਕੁਲ ਭਰਪੂਰ ਮਜ਼ਾ ਆਇਆ, ਕੁਸ਼ਤੀ ਬਿਲਕੁਲ ਸ਼ਾਨਦਾਰ ਕੁਸ਼ਤੀ ਸੀ ਇਹ। ਹਾਂ, ਐਂਡ ਦੇ ਵਿੱਚ ਕੀ ਹੋਇਆ, ਜਦੋਂ kalua gujjar ਲੰਗੋਟ ਤੋਂ ਪਕੜ ਕੇ ਚੁੱਕ ਕੇ ਸੁੱਟਦਾ ਤਾਂ ਉਹ ਯਾਰ ਸੀਨ ਦੇਖਣ ਵਾਲਾ, ਕਾਫੀ ਤਾਕਤਵਰ ਹੈ kalua gujjar ਦਾ, ਕੱਲ੍ਹ ਪਤਾ ਲੱਗਿਆ। ਸੋ ਇੱਕ ਪਤਾ ਲੱਗਿਆ ਕਿ ਇਸ ਮੱਲ ਦੇ ਅੰਦਰ ਕਿੰਨੀ ਜਾਨ ਹੈ। ਚੰਗੀ ਤਰ੍ਹਾਂ ਉਹਨੇ ਜਦੋਂ ਜਾਂਘੇ ਤੋਂ ਪਕੜ ਕੇ ਪਲਟ ਕੇ ਸੁੱਟਦਾ ਤਾਂ ਉਹਦੇ ਦੋਨੋਂ ਕੰਧੇ ਲੱਗ ਜਾਂਦੇ ਨੇ ਇਰਫਾਨ ਦੇ, ਔਰ ਇਰਫਾਨ ਕੋਲੇ ਕੋਈ ਚਾਂਸ ਨਹੀਂ ਸੀ, ਕੋਈ ਡਿਫੈਂਸ ਨਹੀਂ ਉਸ ਸਮੇਂ, ਕੋਈ ਉਹਦਾ ਦਾਅ ਪੇਚ ਨਹੀਂ ਸੀ ਜਿਹੜਾ ਉਹਦੀ ਕਾਟ ਕਰ ਜਾਂਦਾ। ਸੋ ਮਜਬੂਰ ਹਤਾਸ਼ ਦਿਖਿਆ ਉਹ ਉਸ ਸਮੇਂ ਨੂੰ ਜਦੋਂ ਚੁੱਕ ਕੇ ਸੁੱਟਦਾ ਤਾਂ ਉਹਦੇ ਦੋਨੋਂ ਕੰਧੇ ਲੱਗ ਜਾਂਦੇ ਨੇ। ਪਰ ਉਸ ਤੋਂ ਬਾਅਦ ਇਰਫਾਨ ਦੀ ਹਾਲਾਤ ਦੇਖਣ ਵਾਲੀ ਸੀ।
ਉਹ ਬਹੁਤ ਪਰੇਸ਼ਾਨ ਔਰ ਹੈਰਾਨ ਦੇਖਿਆ ਕਿ ਆ ਕੀ ਹੋ ਗਿਆ। ਸੋ ਖੇਲ ਹੈ, ਕਭੀ ਖੁਸ਼ੀ ਕਭੀ ਗਮ, ਕਭੀ ਹਾਰ ਔਰ ਕਭੀ ਜੀਤ। ਇਹੀ ਇਸ ਖੇਡ ਦਾ, ਇਹੀ ਮਿੱਟੀ ਦਾ, ਇਹੀ ਮੈਦਾਨ ਦੀ ਇੱਕ ਪਰੰਪਰਾ ਹੈ। ਸੋ ਦੋਸਤੋ, ਕਲਵਾ ਗੁੱਜਰ ਨੂੰ ਬਹੁਤ ਵਧੀਆ ਇਹ ਕੁਸ਼ਤੀ ਲੜੀ ਔਰ ਬਹੁਤ ਵਧੀਆ ਕੁਸ਼ਤੀ ਜਿੱਤੀ। ਇਰਫਾਨ ਵੀ ਵਧੀਆ ਮੱਲ ਹੈ। ਦੋਨਾਂ ਲਈ ਤਾਲੀਆਂ ਔਰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਬਣਦਾ ਦੋਨਾਂ ਲਈ। ਇੱਕ ਪਿਆਰਾ ਜਿਹਾ ਕਮੈਂਟ ਔਰ ਲਾਈਕ ਸ਼ੇਅਰ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।